ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਈ ਵਾਰ ਨਾ ਬਾਬਾ ਜੀ ਜਿਹੜੀ ਮਨ ਦੀ ਭਟਕਣਾ ਹੈ ਨਾ, ਭਟਕਣ ਜਿਹੜੀ ਹੈ, ਉਹੀ ਇਨਸਾਨ ਨੂੰ ਮੰਜ਼ਲਾਂ ਤੱਕ ਲੈ ਜਾਂਦੀ ਹੈ। ਜ਼ਰਾ ਗੌਰ ਕਰਨਾ, ਅੱਜ ਇਸੇ ਤਰ੍ਹਾਂ ਦੀ ਇੱਕ SufiKahani ਹੈ ਕਿ ਜਦੋਂ ਮਨ ਭਟਕਦਾ ਹੋਇਆ ਕਿਸੇ ਕਾਮਲ ਮੁਰਸ਼ਿਦ ਦੇ ਜਦੋਂ ਕੋਲ ਪਹੁੰਚਦਾ ਹੈ ਤਾਂ ਉਹ ਕਿਸ ਤਰ੍ਹਾਂ ਜਦੋਂ ਉਹ ਮਨ ਦੀ ਜਿਹੜੀ ਭਟਕਣਾ ਹੈ ਉਹਦੀ ਡੋਰ ਜਦੋਂ ਉਹ ਸੋਹਣੇ ਰੱਬ ਦੇ ਨਾਮ ਨਾਲ ਜੁੜਦੀ ਹੈ, ਤਾਂ ਇਹ ਕਹਾਣੀ ਕੀ ਬਿਆਨ ਕਰਦੀ, ਜ਼ਰਾ ਗੌਰ ਕਰਨਾ ਕਿ ਇੱਕ ਪੁਰਾਣਾ ਕਸਬਾ ਸੀ ਔਰ ਉੱਥੇ ਇੱਕ ਇੱਕ ਦਰਬਾਰ ਸੀ ਔਰ ਉਸ ਦਰਬਾਰ ਦੇ ਕੋਲ ਹੀ ਇੱਕ ਫਕੀਰ ਬੈਠਦੇ ਸੀ ਜੋ ਰੋਜ਼ਾਨਾ ਲੋਕਾਂ ਦੀਆਂ ਗੱਲਾਂ ਨੂੰ ਸੁਣਦੇ ਸੀ। ਕਈ ਲੋਕ ਦੁੱਖ ਲੈ ਕੇ ਆਉਂਦੇ, ਚਿੰਤਾਵਾਂ ਲੈ ਕੇ ਆਉਂਦੇ, ਕਈ ਲੋਕ ਮੁਰਾਦਾਂ ਲੈ ਕੇ ਜਾਂਦੇ, ਖੁਸ਼ੀਆਂ ਦੀ ਜਿਹੜੀ ਹੈ ਉਹ ਆਪਣਾ ਸਲਾਮ ਪ੍ਰਣਾਮ ਕਰਨ ਆਉਂਦੇ। ਤਾਂ ਇੱਕ ਦਿਨ ਨਾ ਉੱਥੇ ਇੱਕ ਨੌਜਵਾਨ ਆਇਆ, ਉਸ ਦਾ ਚਿਹਰਾ ਬੜਾ ਸੋਹਣਾ ਸੀ ਪਰ ਅੱਖਾਂ ਥੱਕੀਆਂ ਹੋਈਆਂ, ਮੱਥੇ ਉੱਤੇ ਚਿੰਤਾਵਾਂ ਦੀਆਂ ਰੇਖਾਵਾਂ। ਉਸਨੇ ਸਲਾਮ ਕੀਤਾ ਉਹਨਾਂ ਫਕੀਰਾਂ ਨੂੰ ਤੇ ਚੁੱਪਚਾਪ ਉਹਨਾਂ ਦੇ ਨਾ ਚਰਨਾਂ ਦੇ ਕੋਲ ਬੈਠ ਗਿਆ, ਉਹਨਾਂ ਦੇ ਪੈਰਾਂ ਦੇ ਕੋਲ ਬੈਠ ਗਿਆ। ਤੇ ਥੋੜ੍ਹੇ ਪਲ ਬਾਅਦ ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਕਿ ਬਾਬਾ ਜੀ, ਮੈਂ ਸਾਧਨਾ ਕਰਨੀ ਚਾਹੁੰਦਾ, ਮੈਂ ਸਾਧਨਾ ਕਰਨੀ ਚਾਹੁੰਦਾ, ਰੱਬ ਦਾ ਨਾਮ ਜਪਣਾ ਚਾਹੁੰਦਾ, ਪਰ ਜਦੋਂ ਵੀ ਬੈਠਦਾ ਹਾਂ ਰੱਬ ਦਾ ਨਾਮ ਲੈਣ ਲਈ ਮੇਰਾ ਮਨ ਹਵਾ ਵਾਂਗ ਭਟਕਣ ਲੱਗਦਾ ਹੈ। ਕਦੇ ਅਤੀਤ ਦੀਆਂ ਜੋ ਬੀਤ ਗਿਆ ਉਹਦੀਆਂ ਯਾਦਾਂ ਵਿੱਚ, ਕਦੇ ਆਉਣ ਵਾਲੀ ਜਿਹੜਾ ਸਮਾਂ ਹੈ ਉਹਦੀਆਂ ਚਿੰਤਾਵਾਂ ਵਿੱਚ। ਤੇ ਜਦੋਂ ਇੱਦਾਂ ਹੁੰਦਾ ਹੈ ਨਾ, ਜਦੋਂ ਉਹ ਅਤੀਤ ਦੀ ਕੋਈ ਯਾਦ ਆਉਂਦੀ ਹੈ ਜਾਂ ਆਉਣ ਵਾਲੇ ਭਵਿੱਖ ਦੀ ਚਿੰਤਾ ਹੁੰਦੀ ਹੈ, ਤਾਂ ਕੀ ਹੁੰਦਾ ਕਿ ਮੇਰਾ ਸਰੀਰ ਵਿੱਚ ਆਲਸ ਆ ਜਾਂਦਾ। ਤੇ ਬਾਬਾ ਜੀ ਇਹ ਸਭ ਵੇਖ ਕੇ ਨਾ ਲੱਗਦਾ ਕਿ ਮੈਂ ਹਾਰ ਗਿਆ ਹਾਂ। ਉਹ ਉਹ ਲੜਕਾ ਕਹਿ ਰਿਹਾ ਉਹਨਾਂ ਫਕੀਰਾਂ ਨੂੰ ਕਿ ਸਾਈਂ ਜੀ, ਮੈਨੂੰ ਲੱਗਦਾ ਕਿ ਮੈਂ ਹਾਰ ਗਿਆ। ਤੇ ਉਹ ਫਕੀਰ ਹੌਲੀ ਜਿਹੀ ਹੱਸੇ, ਸਾਈਂ ਹੌਲੀ ਜਿਹੀ ਹੱਸੇ ਤੇ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਪੁੱਤਰ, ਇਹ ਪੁੱਤ ਤੇਰੀ ਹਾਰ ਨਹੀਂ ਹੈ, ਇਹ ਤੇਰੀ ਸਾਧਨਾ ਦਾ ਪਹਿਲਾ ਦਰਪਣ ਹੈ, ਯਾਨੀ ਪਹਿਲਾ ਆਈਨਾ ਹੈ। ਜਿਵੇਂ ਕੋਈ ਬੱਚਾ ਤੁਰਨਾ ਸਿੱਖੇ ਤਾਂ ਡਿੱਗਦਾ ਹੈ ਨਾ ਪਹਿਲਾਂ। ਹੁਣ ਬੱਚੇ ਨੂੰ ਤੁਸੀਂ ਤੁਰਨਾ ਸਿਖਾਓ, ਡਿੱਗਦਾ ਹੈ ਪਹਿਲਾਂ। ਸੋ ਕਹਿੰਦੇ ਜਿਵੇਂ ਕੋਈ ਬੱਚਾ ਤੁਰਨਾ ਸਿੱਖੇ ਤਾਂ ਡਿੱਗਦਾ ਹੈ, ਫਿਰ ਉੱਠਦਾ ਹੈ, ਫਿਰ ਡਿੱਗਦਾ ਹੈ, ਪਰ ਹਰ ਵਾਰ ਉੱਠਣਾ ਹੀ ਉਸ ਨੂੰ ਤੁਰਨਾ ਸਿਖਾਉਂਦਾ ਹੈ। ਮਨ ਦਾ ਭਟਕਣਾ ਵੀ ਜਿਹੜਾ ਹੈ ਉਹੀ ਗੱਲ ਹੈ ਬਾਬਾ ਜੀ, ਜ਼ਰਾ ਗੌਰ ਕਰਨਾ।
ਹੁਣ ਉਹ ਨੌਜਵਾਨ ਬੜੇ ਧਿਆਨ ਨਾਲ ਸੁਣਦਾ ਰਿਹਾ। ਫਕੀਰ ਬੋਲੇ, ਉਹ ਸਾਈਂ ਬੋਲੇ। ਉਹਨਾਂ ਨੇ ਪੁੱਛਿਆ ਉਸ ਨੂੰ ਕਿ ਜਦੋਂ ਤੂੰ ਨਾਮ ਜਪਦਾ ਹੈ, ਉਹ ਗੁਰੂ ਲੋਕ ਜਿਹੜੇ ਸੀ ਫਕੀਰ ਸੀ, ਵੀ ਜਦੋਂ ਤੂੰ ਨਾਮ ਜਪਦਾ ਹੈ, ਰੱਬ ਦਾ ਨਾਮ ਲੈਂਦਾ, ਉਸ ਵੇਲੇ ਤੇਰੇ ਨਾਲ ਕੀ ਹੁੰਦਾ ਹੈ? ਤਾਂ ਉਹ ਨੌਜਵਾਨ ਕਹਿਣ ਲੱਗਾ ਕਿ ਬਾਬਾ ਜੀ, ਸ਼ੁਰੂ ਵਿੱਚ ਤਾਂ ਨਾਮ ਲੈਂਦਾ ਹਾਂ, ਪਰ ਕੁਝ ਹੀ ਪਲਾਂ ਵਿੱਚ ਖਿਆਲਾਂ ਦੀਆਂ ਜਿਹੜੀਆਂ ਹਨੇਰੀਆਂ ਆ ਜਾਂਦੀਆਂ ਨੇ। ਕਦੇ ਕੋਈ ਪੁਰਾਣੀ ਗੱਲ ਯਾਦ ਆ ਜਾਂਦੀ ਹੈ ਤੇ ਕਦੇ ਆਉਣ ਵਾਲੇ ਕੱਲ੍ਹ ਦੀ ਚਿੰਤਾ, ਤੇ ਕਦੇ ਤਾਂ ਬੇਵਜ੍ਹਾ ਸਰੀਰ ਵਿੱਚ ਖਿਚਾਅ ਜਿਹਾ ਹੋਣ ਲੱਗ ਪੈਂਦਾ, ਆਲਸ ਜਿਹਾ ਹੋਣ ਲੱਗ ਪੈਂਦਾ। ਫਿਰ ਮੈਨੂੰ ਗੁੱਸਾ ਆਉਂਦਾ ਕਿ ਮੇਰਾ ਮਨ ਕਿਉਂ ਨਹੀਂ ਟਿਕਦਾ। ਤਾਂ ਉਸ ਵੇਲੇ ਉਹ ਫਕੀਰ ਮੁਸਕਰਾ ਕੇ ਫਿਰ ਕਹਿਣ ਲੱਗੇ, ਕਹਿੰਦੇ ਪੁੱਤਰ, ਮਨ ਬੱਚੇ ਵਰਗਾ ਹੈ। ਮਨ ਜਿਹੜਾ ਉਹ ਤਾਂ ਬੱਚੇ ਵਰਗਾ ਹੈ। ਉਹ ਤਾਂ ਹੀਰਾ ਛੱਡ ਕੇ ਕੰਕਰ ਪੱਥਰ ਚੁੱਕ ਲੈਂਦਾ ਹੈ। ਉਹ ਆਤਮ ਰਸ ਛੱਡ ਕੇ ਦੁਨੀਆ ਦੇ ਚਟਪਟੇ ਸਵਾਦ ਵੱਲ ਦੌੜਦਾ ਹੈ। ਉਹ ਰੱਬ ਦੇ ਨਾਮ ਵੱਲ ਨਹੀਂ ਜਾਂਦਾ, ਉਹ ਹੋਰ ਹੀ ਚੱਕਰਾਂ 'ਚ ਪਿਆ ਰਹਿੰਦਾ ਹੈ, ਤੰਤਰਾਂ ਮੰਤਰਾਂ ਦੇ ਚੱਕਰਾਂ 'ਚ ਪੈਂਦਾ ਹੈ। ਉਹ ਮਨ ਹੈ ਨਾ, ਮਨ ਰੱਬ ਦੇ ਨਾਮ ਵੱਲ ਤਾਂ ਜਾਂਦਾ ਹੀ ਨਹੀਂ, ਜਾਂ ਹੋਰ ਸਵਾਦਾਂ ਵਿੱਚ ਪਿਆ ਰਹਿੰਦਾ ਹੈ, ਹੋਰ ਵਾਸਨਾਵਾਂ ਦੇ ਵਿੱਚ ਕਹਿੰਦੇ ਪਿਆ ਰਹਿੰਦਾ ਹੈ। ਮਨ ਹੈ ਹੀਰਾ ਅਨਮੋਲ ਛੱਡ ਕੇ ਕਹਿੰਦੇ ਕੰਕਰ ਪੱਥਰ ਚੁੱਕ ਲੈਂਦਾ ਹੈ, ਕਿਉਂਕਿ ਮਨ ਬੱਚੇ ਵਰਗਾ ਹੈ। ਪਰ ਯਾਦ ਰੱਖ, ਜਦ ਤੂੰ ਉਸ ਨੂੰ ਪਿਆਰ ਨਾਲ ਵਾਪਸ ਨਾਮ ਉੱਤੇ ਲਿਆਉਂਦਾ ਹੈ ਤਾਂ ਉਹੀ ਤੇਰੀ ਜਿੱਤ ਹੈ। ਜ਼ਰਾ ਗੌਰ ਕਰਨਾ, ਉਹੀ ਪਲ ਹੀ ਧਿਆਨ ਹੈ। ਛੋਟਾ ਜਿਹਾ ਸੱਚਾ ਪਲ ਵੀ ਸਦੀਵੀ ਦਰਵਾਜ਼ੇ ਖੋਲ੍ਹ ਸਕਦਾ ਹੈ। ਤਾਂ ਫਿਰ ਉਹ ਫਕੀਰ ਕਹਿਣ ਲੱਗੇ, ਮਨ ਨੂੰ ਲੋਹੇ ਦੀਆਂ ਜੰਜੀਰਾਂ ਨਾਲ ਨਹੀਂ ਬੰਨਿਆ ਜਾ ਸਕਦਾ, ਪਰ ਹਾਂ, ਪ੍ਰੇਮ ਦੀ ਇੱਕ ਪਤਲੀ ਜਿਹੀ ਡੋਰ, ਉਸ ਇਸ਼ਕ ਦੀ ਇੱਕ ਪਤਲੀ ਜਿਹੀ ਡੋਰ ਉਸ ਨੂੰ ਬੰਨ੍ਹ ਲੈਂਦੀ ਹੈ ਭਾਈ। ਜਿਵੇਂ ਮਾਂ ਬਾਰ-ਬਾਰ ਡਿੱਗਦੇ ਬੱਚੇ ਨੂੰ ਹੱਸ ਕੇ ਚੁੱਕਦੀ ਹੈ ਨਾ, ਤੂੰ ਵੀ ਆਪਣੇ ਮਨ ਨੂੰ ਮੁਸਕਰਾ ਕੇ ਨਾਮ ਉੱਤੇ ਲਿਆ। ਜੇ ਭਟਕਦਾ ਦੁਬਾਰਾ ਉਸੇ ਪਾਸੇ ਨੂੰ ਆ, ਰੱਬ ਦਾ ਨਾਮ ਲੈ। ਤਾਂ ਉਹ ਨੌਜਵਾਨ ਪੁੱਛਣ ਲੱਗਾ, ਪਰ ਬਾਬਾ ਜੀ, ਜੇ ਮੈਂ ਨਾਮ ਲੈਂਦੇ ਵੇਲੇ ਭਾਵ ਨਾ ਮੇਰੇ ਜਾਗੇ ਤਾਂ? ਵੀ ਨਾਮ ਲੈ ਰਿਹਾ ਮੈਂ ਰੱਬ ਦਾ, ਪਰ ਮੇਰੇ ਅੰਦਰ ਕੋਈ ਫੀਲ ਨਹੀਂ ਹੈ, ਕੋਈ ਭਾਵ ਨਹੀਂ ਹੈ, ਕੋਈ ਪ੍ਰੇਮ ਨਹੀਂ ਹੈ, ਤੇ ਭਾਵ ਜਾਗਦੇ ਨਹੀਂ ਹੈ, ਤੇ ਕੀ ਕਰਾਂ ਮੈਂ? ਤਾਂ ਉਸ ਵੇਲੇ ਫਕੀਰ ਕਹਿਣ ਲੱਗੇ, ਤਾਂ ਆਪਣੇ ਮਨ ਨਾਲ ਗੱਲ ਕਰ, ਉਹਨੂੰ ਕਹਿ ਕਿ ਐ ਮਨ, ਤੂੰ ਕਿੱਥੇ ਭਟਕਦਾ ਹੈ? ਰੱਬ ਦਾ ਨਾਮ ਹੀ ਹੈ ਜੋ ਤੈਨੂੰ ਅਮਰ ਕਰੇਗਾ। ਇਹ ਗੱਲਬਾਤ ਹੌਲੀ ਹੌਲੀ ਧਿਆਨ ਬਣ ਜਾਂਦੀ ਹੈ। ਜਦ ਭਾਵ ਜਾਗਦਾ ਹੈ ਨਾ, ਜ਼ਰਾ ਗੌਰ ਕਰਨਾ ਬਾਬਾ ਜੀ, ਜਦੋਂ ਭਾਵ ਜਾਗਦਾ ਹੈ ਤਾਂ ਨਾਮ ਸਿਰਫ ਸ਼ਬਦ ਨਹੀਂ ਰਹਿੰਦਾ, ਉਹ ਸੱਚਮੁੱਚ ਰੱਬ ਦਾ ਰੂਪ ਬਣ ਜਾਂਦਾ ਹੈ।
ਫਿਰ ਉਹ ਫਕੀਰ ਉਸ ਨੂੰ ਰਾਹ ਦੱਸਿਆ ਉਹਨਾਂ ਨੇ, ਉਹ ਸਾਈਂ ਲੋਕਾਂ ਨੇ ਰਾਹ ਦੱਸਿਆ, ਕਿਉਂਕਿ ਮੁਰਸ਼ਿਦ ਬਾਬਾ ਜੀ ਰਾਹ ਦਿਖਾ ਦਿੰਦੇ ਆ। ਬਿਨਾਂ ਮੁਰਸ਼ਿਦਾ ਰਾਹ ਨਾ ਹੱਥ ਆਉਂਦੇ ਤੇ ਦੁੱਧਾ ਬਾਝ ਨਾ ਰਿੱਝਦੀ ਖੀਰ ਸਾਈਂ। ਸਿਦਕ ਧਾਰ ਕੇ ਨਾਲ ਯਕੀਨ ਆਇਆ ਸੀ ਚੇਲੜੇ ਤੇ ਤੁਸੀਂ ਪੀਰ ਸਾਈਂ। ਉਹ ਫਕੀਰਾਂ ਨੇ ਰਾਹ ਦੱਸਿਆ, ਕਹਿੰਦੇ ਜਦ ਤੂੰ ਨਾਮ ਲੈ ਰਿਹਾ ਨਾ, ਉਹਨੂੰ ਗੀਤ ਵਾਂਗੂ ਲੈ, ਉਹਨੂੰ ਗੁਣਗੁਣਾ ਕੇ, ਆਹ ਰੱਬ ਦਾ ਨਾਂ ਲੈਣਾ, ਉਹਨੂੰ ਗੁਣਗੁਣਾ। ਜਿਵੇਂ ਪਿਆਰ ਦਾ ਕੋਈ ਗੀਤ ਹੋਵੇ, ਉਸ ਵਿੱਚ ਰਾਗ ਹੋਵੇ, ਲੈ ਹੋਵੇ, ਕੋਈ ਭਾਵ ਹੋਵੇ। ਨਾਮ ਨੂੰ ਸੁੱਕੀ ਰੱਟ ਨਾ ਬਣਾ, ਉਸ ਨੂੰ ਗਾ, ਉਸ ਵਿੱਚ ਆਪਣੇ ਦਿਲ ਦੀ ਅੱਗ ਭਰ, ਦਿਲ ਦੀ ਅੱਗ ਭਰ। ਫਕੀਰਾਂ ਨੇ ਉਸ ਨੂੰ ਉਦਾਹਰਨ ਦਿੰਦੇ ਹੋਏ ਇਹ ਗੱਲ ਆਖੀ, ਜ਼ਰਾ ਗੌਰ ਕਰਨਾ ਬਾਬਾ ਜੀ, ਕਿ ਜਿਵੇਂ ਮੋਰ ਪੰਖ ਵੇਖ ਕੇ ਨੱਚ ਪੈਂਦਾ ਹੈ ਨਾ, ਮਨ ਵੀ ਕਹਿੰਦੇ ਜਿਹੜਾ ਨਾਮ ਦੀ ਧੁਨ ਸੁਣ ਕੇ ਜਿਹੜਾ ਨੱਚਣ ਲੱਗਦਾ ਹੈ। ਲੰਬੀਆਂ ਮਾਲਾਵਾਂ ਜਪਣ ਦਾ ਲਾਭ ਨਹੀਂ ਹੈ ਕੋਈ ਜੇ ਭਾਵ ਨਾ ਹੋਵੇ। ਜ਼ਰਾ ਗੌਰ ਕਰਨਾ, ਕਿਉਂਕਿ ਬਾਬਾ ਜੀ ਕਹਿੰਦੇ ਮਨ ਦਾ ਮਣਕਾ ਨਾ ਫਿਰਿਆ ਤਾਂ ਲੱਕੜੀ ਦੇ ਮਣਕੇ ਫੇਰ ਕੇ ਕੀ ਲਵੇਂਗਾ। ਥੋੜ੍ਹਾ ਜਿਹਾ ਜਪ ਪਰ ਪੂਰੇ ਦਿਲ ਨਾਲ ਜਪ ਲੈ, ਰੱਬ ਦਾ ਨਾਮ ਹੀ ਲੈਣਾ ਨਾ। ਕਹਿੰਦੇ ਥੋੜ੍ਹਾ ਜਿਹਾ ਜਪ ਪਰ ਪੂਰੇ ਦਿਲ ਨਾਲ ਜਪ ਲੈ। ਜਿਵੇਂ ਪ੍ਰੇਮੀ ਆਪਣੇ ਪ੍ਰੇਮਿਕਾ ਦਾ ਨਾਮ ਲੈਂਦਾ ਨਾ, ਉਸ ਭਾਵ ਨਾਲ ਆਪਣੇ ਰੱਬ ਦਾ ਨਾਮ ਲੈ। ਉਸ ਦੀਆਂ ਅੱਖਾਂ ਭਿੱਜਣ ਲੱਗੀਆਂ ਉਸ ਨੌਜਵਾਨ ਦੀਆਂ ਇਹ ਗੱਲਾਂ ਸੁਣ ਸੁਣ ਕੇ। ਅਗਲਾ ਰਾਜ਼ ਦੱਸਿਆ ਉਸ ਸਾਈਂ ਲੋਕ ਨੇ, ਉਹਨਾਂ ਫਕੀਰਾਂ ਨੇ, ਜਦ ਮਨ ਭਟਕੇ ਤਾਂ ਉਸ ਨੂੰ ਫੜਨ ਦੀ ਕੋਸ਼ਿਸ਼ ਨਾ ਕਰ, ਉਸ ਦੀ ਚਾਲ ਵੇਖ। ਜਦੋਂ ਤੂੰ ਵੇਖਣ ਵਾਲਾ ਬਣਦਾ ਹੈ ਤਾਂ ਤੂੰ ਮਨ ਤੋਂ ਅਲੱਗ ਹੋ ਜਾਂਦਾ ਹੈ। ਇਹੀ ਸਾਖੀ ਧਿਆਨ ਹੈ, ਸਾਖੀ ਦਾ ਰਾਹ ਹੈ। ਨਾਮ ਜਪਣ ਨਾਲ ਇਹ ਸਾਖੀ ਜਾਗਦੀ ਹੈ, ਮਨ ਹੌਲੇ ਹੌਲੇ ਸ਼ਾਂਤ ਹੋ ਜਾਂਦਾ ਹੈ। ਫਕੀਰ ਕਹਿਣ ਲੱਗੇ, ਨਾਮ ਨੂੰ ਸਿਰਫ ਕਲਪਨਾ ਨਾ ਕਰ, ਉਸ ਨੂੰ ਜੀ। ਕਿ ਨਾਮ ਦੀ ਸਿਰਫ ਕਲਪਨਾ ਨਾ ਕਰ, ਉਸ ਨੂੰ ਜੀ ਭਾਈ, ਉਸ ਨੂੰ ਗੁਣਗੁਣਾ, ਸਮਝ ਕੇ ਰੱਬ ਤੇਰੇ ਸਾਹਮਣੇ ਬੈਠਾ ਹੈ ਤੇ ਤੇਰਾ ਹਰ ਨਾਮ ਸੁਣ ਰਿਹਾ ਹੈ, ਜੋ ਤੂੰ ਬੋਲ ਰਿਹਾ ਹੈ ਉਹ ਸੁਣ ਰਿਹਾ ਹੈ, ਤੂੰ ਉਹਦਾ ਨਾਮ ਲੈ ਰਿਹਾ ਉਹ ਸੁਣ ਰਿਹਾ। ਇਹ ਤੂੰ ਸਮਝ, ਜਿਵੇਂ ਤੂੰ ਕਿਸੇ ਆਪਣੇ ਨੂੰ ਸਿੱਧਾ ਬੁਲਾਉਂਦਾ ਹੈ ਨਾ, ਜਦ ਤੈਨੂੰ ਰੱਬ ਦੀ ਹਾਜ਼ਰੀ ਮਹਿਸੂਸ ਹੋਵੇਗੀ, ਮਨ ਆਪਣੇ ਆਪ ਜਿਹੜਾ ਗੰਭੀਰ ਹੋ ਜਾਵੇਗਾ। ਤਾਂ ਫਿਰ ਜਦੋਂ ਇਹ ਗੱਲ ਆਖੀ ਨਾ, ਤਾਂ ਉਸ ਨੌਜਵਾਨ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗੇ ਬਾਬਾ ਜੀ। ਉਹ ਕੰਬਦੀ ਆਵਾਜ਼ ਵਿੱਚ ਪੁੱਛਣ ਲੱਗਾ, ਬਾਬਾ ਜੀ ਇਹ ਰੋਣਾ ਕਿਉਂ ਆਉਂਦਾ ਹੈ? ਤਾਂ ਉਹ ਫਕੀਰ ਕਹਿਣ ਲੱਗੇ, ਪੁੱਤਰ ਇਹ ਰੋਣਾ ਕਮਜ਼ੋਰੀ ਨਹੀਂ, ਇਹ ਤਾਂ ਰੂਹ ਦੀ ਭਾਸ਼ਾ ਹੈ। ਜਦ ਰੂਹ ਬੋਲਦੀ ਹੈ ਤਾਂ ਅੱਥਰੂ ਨਿਕਲਦੇ ਨੇ।
ਇਹ ਅੱਥਰੂ ਰੱਬ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ। ਜਦ ਨਾਮ ਅੱਥਰੂਆਂ ਨਾਲ ਮਿਲਦਾ ਹੈ, ਉਹੀ ਧਿਆਨ ਦਾ ਆਧਾਰ ਬਣ ਜਾਂਦਾ ਹੈ। ਜ਼ਰਾ ਗੌਰ ਕਰ। ਫਕੀਰ ਕਹਿਣ ਲੱਗੇ, ਮਨ ਸੌ ਵਾਰੀ ਭਟਕੇ ਤਾਂ ਤੂੰ ਸੌ ਵਾਰੀ ਉਸ ਨੂੰ ਵਾਪਸ ਲਿਆ, ਇਹੀ ਅਸਲੀ ਸਾਧਨਾ ਹੈ। ਹਾਰ ਨਹੀਂ, ਵਾਪਸੀ ਹੀ ਜਿੱਤ ਹੈ। ਜਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਰੋਜ਼ ਸਕੂਲ ਲੈ ਜਾਵੇ, ਬੱਚਾ ਹੌਲੇ ਹੌਲੇ ਸਿੱਖ ਜਾਂਦਾ ਹੈ, ਤਾਂ ਇਸੇ ਤਰ੍ਹਾਂ ਕਹਿੰਦੇ ਮਨ ਨੂੰ ਵੀ ਜਿਹੜਾ ਹੈ ਨਾ, ਉਸ ਸੋਹਣੇ ਦੇ ਨਾਮ ਦੇ ਉੱਤੇ ਵਾਪਸ ਲਿਆ। ਇਹ ਵਾਪਸੀ ਤੇਰੀ ਸਭ ਤੋਂ ਵੱਡੀ ਸਫਲਤਾ ਹੈ। ਇਹਨੂੰ ਹਾਰ ਨਾ ਸਮਝੀ ਕਿ ਮੇਰੀ ਉੱਥੋਂ ਟੁੱਟ ਗਈ, ਇਹ ਸਫਲਤਾ ਹੈ ਵਾਪਸ ਆਉਣਾ। ਜ਼ਰਾ ਗੌਰ ਕਰਨਾ ਬਾਬਾ ਜੀ। ਫਿਰ ਉਹ ਫਕੀਰ ਆਖਣ ਲੱਗੇ, ਪੁੱਤਰ ਇੱਕ ਨਾਮ ਨੂੰ ਫੜ ਲੈ, ਇੱਕ ਨਾਮ ਨੂੰ ਫੜ ਲੈ, ਉਹੀ ਤੈਨੂੰ ਪਾਰ ਲੈ ਜਾਵੇਗਾ। ਬਹੁਤ ਸਾਰੇ ਨਾਮਾਂ ਨੂੰ ਫੜੇਗਾ ਤਾਂ ਮਨ ਵੱਟ ਜਾਂਦਾ ਹੈ। ਜ਼ਰਾ ਗੌਰ ਕਰ ਲੈਣਾ ਬਾਬਾ ਜੀ, ਇਹ ਗੱਲ ਬੜੀ ਸਮਝਣ ਵਾਲੀ ਹੈ ਕਿ ਮੰਜ਼ਿਲ ਮਿਲ ਜਾਣੀ ਹੈ। ਬਾਬਾ ਫਰੀਦ ਸਾਹਿਬ ਨੇ ਅੱਲਾਹੂ ਅੱਲਾਹੂ ਜਪਿਆ, ਉਹ ਪਹੁੰਚ ਗਏ ਆਪਣੀ ਮੰਜ਼ਿਲ ਤੇ। ਜ਼ਰਾ ਸਮਝਣਾ। ਔਰ ਕਿਸੇ ਨੇ ਵਾਹਿਗੁਰੂ ਨਾਮ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ ਬਾਬਾ ਜੀ। ਕਿਸੇ ਨੇ ਵਿਠਲ ਵਿਠਲ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ। ਕਿਸੇ ਨੇ ਸ਼ਿਵ ਸ਼ਿਵ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ। ਕਿਸੇ ਨੇ ਰਾਮ ਰਾਮ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ। ਕਿਸੇ ਨੇ ਸਾਈਂ ਸਾਈਂ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ। ਕਿਸੇ ਨੇ ਓਮ ਓਮ ਜਪਿਆ, ਉਹ ਵੀ ਪਹੁੰਚ ਗਏ ਆਪਣੀ ਮੰਜ਼ਿਲ ਤੇ। ਪਰ ਇੱਕ ਇੱਕ ਜਪਿਆ, ਜ਼ਰਾ ਸਮਝਣਾ, ਨਾਮ ਸਾਰੇ ਹੀ ਉਸੇ ਦੇ ਹੈ, ਉਹ ਸੋਹਣੇ ਰੱਬ ਦੇ ਹੀ ਨਾਮ ਹੈ ਇਹ, ਇਹ ਕੋਈ ਵੱਖਰੇ ਨਾਮ ਨਹੀਂ ਹੈ, ਇਹ ਉਸ ਸੋਹਣੇ ਰੱਬ ਦੇ ਨਾਮ ਹੈ। ਇਹੀ ਫਕੀਰ ਲੋਕਾਂ ਦਾ ਵੀ ਕਹਿਣਾ ਔਰ ਮਹਾਂਪੁਰਸ਼ਾਂ ਦਾ, ਸੰਤ ਲੋਕਾਂ ਦਾ, ਗੁਰੂ ਰਹਿਬਰਾਂ ਦਾ ਇਹੀ ਕਹਿਣਾ ਕਿ ਉਹ ਸੋਹਣਾ, ਉਹ ਸੋਹਣੇ ਦੇ ਹੀ ਨਾਮ ਹੈ ਸਾਰੇ, ਉਸ ਰੱਬ ਦੇ। ਤਾਂ ਉਹ ਕਹਿੰਦੇ ਉਹਨੂੰ ਇੱਕ ਨੂੰ ਪਕੜ ਕੇ ਚੱਲ। ਪਰ ਕਹਿੰਦੇ ਜਦ ਤੁਸੀਂ ਇੱਕ ਨਾਮ ਨੂੰ ਜੀਵਨ ਬਣਾ ਲੈਂਦੇ ਹੋ, ਉਹੀ ਨਾਮ ਤੁਹਾਡਾ ਜਿਹੜਾ ਬੇੜੀ ਹੈ ਉਹ ਪਾਰ ਲਾ ਦਿੰਦੀ ਹੈ, ਤੁਹਾਡੀ ਡੋਰ, ਤੁਹਾਡਾ ਸਹਾਰਾ ਬਣ ਜਾਂਦਾ ਹੈ ਉਹੀ ਨਾਮ। ਜਿਵੇਂ ਇੱਕ ਹੀ ਬੀਜ ਤੋਂ ਵੱਡਾ ਦਰਖਤ ਉੱਗਦਾ ਹੈ ਨਾ, ਉਸੇ ਤਰ੍ਹਾਂ ਇੱਕ ਹੀ ਨਾਮ ਤੋਂ ਆਤਮਾ ਦਾ ਦਰਖਤ ਲਹਿਰਾਉਂਦਾ ਹੈ ਬਾਬਾ ਜੀ। ਜ਼ਰਾ ਸਮਝਣਾ। ਅੱਗੇ ਉਹ ਫਕੀਰ ਮੁਸਕਰਾਉਂਦੇ ਹੋਏ ਦੱਸਦੇ ਨੇ ਕਿ ਜਦ ਮਨ ਬਹੁਤ ਭਟਕੇ ਤਾਂ ਇਕੱਲੇ ਨਾ ਜਪ, ਸਾਥੀ ਜਿਹੜੇ ਹੋਣਗੇ, ਜਿਹੜੇ ਬੰਦਗੀ ਵਾਲੇ, ਜਿਹੜੇ ਚਾਹੁੰਦੇ ਆ ਕਿ ਮੁਰਸ਼ਦ ਦੀ ਝਾਤ ਲੈਣੀ ਹੈ ਜਾਂ ਗੁਰੂ ਰਹਿਬਰਾਂ ਦੇ ਜਿਹੜੇ ਬਚਨਾਂ ਦੇ ਉੱਤੇ ਚੱਲਣ ਵਾਲੇ ਲੋਕ ਹੈ, ਕੁਝ ਸਾਥੀ ਤੁਹਾਡੇ ਨਾਲ ਮਿਲ ਜਾਣ ਜਿਹੜੇ ਸੱਤ ਦਾ ਸੰਗ ਕਰਦੇ ਹੋਣ, ਕੁਝ ਭਗਤ, ਕੁਝ ਮੁਰੀਦ, ਉਹਨਾਂ ਦੇ ਨਾਲ ਮਿਲ ਕੇ ਜਪ, ਨਾਮ ਜਪ ਲੈ। ਜੇ ਬਹੁਤਾ ਭਟਕੇ ਨਾ ਮਨ ਤਾਂ ਕਹਿੰਦੇ ਉਹਨਾਂ ਦੇ ਨਾਲ, ਨਹੀਂ ਤੇ ਗੁਰੂ ਘਰ ਚਲੇ ਗਏ ਬਾਬਾ ਜੀ।
ਗੁਰੂ ਰਹਿਬਰਾਂ ਦਰ ਚਲੇ ਗਏ, ਪੀਰਾਂ ਫਕੀਰਾਂ ਦਰ ਚਲੇ ਗਏ, ਜਿੱਥੇ ਨਾਮ ਦਾ ਸਿਮਰਨ ਹੁੰਦਾ। ਇਹ ਗੱਲ ਸਿਰ ਘੁਮਾਉਣ ਵਾਲਿਆਂ ਦੇ ਨਹੀਂ ਜਾਣਾ, ਜਿੱਥੇ ਨਾਮ ਦਾ ਸਿਮਰਨ ਹੁੰਦਾ ਹੈ, ਰੱਬ ਦਾ ਨਾਮ ਲੈਂਦੇ ਜਿੱਥੇ, ਉੱਥੇ ਦੀ ਗੱਲ ਕਰ ਰਹੇ ਹਾਂ, ਕਾਮਲ ਮੁਰਸ਼ਿਦਾਂ ਦੀ। ਉੱਥੇ ਚਲੇ ਗਏ ਜਿੱਥੇ ਰੱਬ ਦਾ ਨਾਮ ਲੈਣ ਨੂੰ ਅੰਦਰੋਂ ਆਪ ਰੂਹ ਜਾਗੇ। ਜਿੱਦਾਂ ਹਜ਼ਰਤ ਸੁਲਤਾਨ ਬਾਹੂ ਸਾਹਿਬ ਨੇ ਕਿਹਾ, ਕਹਿੰਦੇ ਜੇ ਕੋਈ ਐਸੇ ਵਲੀ ਦੀ ਦਰਗਾਹ 'ਤੇ ਜਾਵੇਂ ਤੇ ਤੇਰਾ ਦਿਲ ਰੱਬ ਰੱਬ ਨਾ ਕਰੇ ਤਾਂ ਫਿਰ ਸਾਡੇ ਕੋਲ ਆ ਜਾਈਂ, ਅਸੀਂ ਤੇਰਾ ਦਿਲ ਰੱਬ ਰੱਬ ਕਰਨ ਲਾ ਦਿਆਂਗੇ, ਸਾਡੀ ਮਜ਼ਾਰੇ ਪਾਕ 'ਤੇ ਆ ਜਾਈਂ। ਇਹ ਸੁਲਤਾਨ ਬਾਹੂ ਸਾਹਿਬ ਦਾ ਕਹਿਣਾ ਹੈ, ਜ਼ਰਾ ਗੌਰ ਕਰਨਾ। ਔਰ ਕਾਮਲ ਵਲੀ ਜਿਹੜੇ ਆ ਉਹ ਕਰ ਕਰਾ ਦਿੰਦੇ ਆ, ਦਿਲ ਦਿਲ ਨੂੰ ਲਾ ਦਿੰਦੇ ਆ। ਇੱਦਾਂ ਹੀ ਗੁਰੂ ਰਹਿਬਰਾਂ ਦੇ ਦਰ 'ਤੇ ਤੁਸੀਂ ਗੁਰੂ ਘਰ ਜਾਓ, ਗੁਰਦੁਆਰਾ ਸਾਹਿਬ ਚਲੇ ਜਾਓ, ਉੱਥੇ ਨਾਮ ਬਾਣੀ ਚੱਲ ਰਹੀ ਹੈ ਹਰ ਵੇਲੇ, ਬੰਦਾ ਉਹ ਸੁਣਦਾ। ਇੱਦਾਂ ਹੀ ਆਪਣੇ ਪੀਰਾਂ ਫਕੀਰਾਂ ਦੇ ਦਰ ਚਲੇ ਜਾਓ ਤੁਸੀਂ, ਜਿੱਥੇ ਰੱਬ ਦਾ ਨਾਂ ਚੱਲ ਰਿਹਾ ਹੈ, ਰੱਬ ਦਾ ਨਾਮ ਲਿਆ ਜਾ ਰਿਹਾ ਹੈ, ਉੱਥੇ ਨਜ਼ਾਰਾ ਬਣਦਾ ਹੈ। ਹੁਣ ਸਾਈਂ ਜੀ ਦੇ ਦਰ ਜਾਂਦੇ ਤੁਸੀਂ, ਉੱਥੇ ਤੁਸੀਂ ਰੱਬ ਦਾ ਨਾਂ ਲੈ ਕੇ ਆਉਂਦੇ ਬਾਬਾ ਜੀ, ਉਹਨਾਂ ਨਾਲ ਗੱਲਾਂ ਕਰਕੇ ਆਉਂਦੇ ਬਾਬਾ ਜੀ। ਇੱਦਾਂ ਹੀ ਆਪਣੇ ਗੁਰੂ, ਆਪਣੇ ਪੀਰ, ਆਪਣੇ ਸਾਈਂ, ਆਪਣੇ ਰਹਿਬਰ ਨਾਲ ਗੱਲ ਕਰਨੀ ਜਿਹੜਾ ਹੈ ਉਹੀ ਨਾਮ ਜਪ ਹੈ। ਰੱਬ ਦਾ ਨਾਮ ਲੈਣਾ ਹੈ ਉਹ ਅਵਸ਼ਕ ਹੈ। ਆਪਣੇ ਮਨ ਨੂੰ ਉਹਦੇ ਨਾਮ ਦੇ ਵਿੱਚ ਰੰਗਣਾ ਬੜਾ ਜ਼ਰੂਰੀ ਹੈ ਬਾਬਾ ਜੀ, ਚਾਹੇ ਕਿਸੇ ਦੇ ਵੀ ਲੜ ਲੱਗਿਆ ਹੋਵੇ ਇਨਸਾਨ। ਸੋ ਜ਼ਰਾ ਗੌਰ ਕਰਨਾ। ਸੋ ਸਾਖੀ ਭਗਤਾਂ ਨਾਲ ਮਿਲ ਕੇ ਕਹਿੰਦੇ ਨਾਮ ਜਪ ਲਓ, ਰੱਬ ਦਾ ਨਾਮ ਲੈ ਲਓ। ਜਿਵੇਂ ਇਕੱਲੀ ਨਦੀ ਸੁੱਕ ਸਕਦੀ ਹੈ, ਪਰ ਹੋਰ ਧਾਰਾਂ ਜਿਹੜੀਆਂ ਉਹ ਮਿਲਣ ਨਾਲ ਵਗਣ ਲੱਗ ਪੈਂਦੀ ਹੈ ਨਾ, ਇਸੇ ਤਰ੍ਹਾਂ ਕਹਿੰਦੇ ਜਦੋਂ ਸਾਧੂਆਂ ਦੀ ਜਾਂ ਉਹਨਾਂ ਗੁਰੂਆਂ ਰਹਿਬਰਾਂ ਦੀ, ਫਕੀਰ ਲੋਕਾਂ ਦੀ ਜਦੋਂ ਸੰਗਤ ਮਿਲ ਜਾਂਦੀ ਹੈ ਤਾਂ ਮਨ ਨੂੰ ਜਿਹੜਾ ਹੈ ਉਹ ਥਾਮ ਲਵੇਗੀ। ਇਹ ਸੰਗਤ ਹੀ ਰੂਹਾਨੀ ਤਾਕਤ ਦਾ ਸਰੋਤ ਹੈ ਬਾਬਾ ਜੀ। ਗੁਰੂ ਰਹਿਬਰ ਪੀਰਾਂ ਫਕੀਰਾਂ ਦੀ, ਜਿਹੜੇ ਫਕੀਰ ਲੋਕਾਂ ਦੀ ਸੰਗਤ 'ਚ ਬੈਠਦੇ, ਸੋਹਬਤ ਕਰਦੇ ਨਾ ਕਾਮਲ ਕਿਸੇ ਮੁਰਸ਼ਿਦ ਦੀ, ਉਹ ਸੰਗਤ ਜਿਹੜੀ ਹੈ, ਜਿਹੜੇ ਰੱਬੀ ਰੂਹ ਰੂਹ ਰੂਹਾਂ ਵਾਲੇ ਨੇ, ਉਹ ਰੂਹਾਨੀ ਤਾਕਤ ਦਾ ਸਰੋਤ ਹੈ, ਉਹ ਰੱਬ ਨਾਲ ਜੋੜਦੇ ਆ। ਅੱਗੇ ਉਹ ਫਕੀਰ ਫਰਮਾਉਣ ਲੱਗੇ ਕਿ ਮਨ ਨੂੰ ਘਸੀਟਣਾ ਨਹੀਂ, ਉਸ ਨੂੰ ਲੋਰੀ ਸੁਣਾਓ, ਨਾਮ ਨੂੰ ਲੋਰੀ ਬਣਾ ਲੈ। ਜਿਵੇਂ ਮਾਂ ਹੌਲੀ ਹੌਲੀ ਬੱਚੇ ਨੂੰ ਸਲਾਉਂਦੀ ਹੈ ਨਾ, ਉਸੇ ਤਰ੍ਹਾਂ ਕਹਿੰਦੇ ਤੂੰ ਵੀ, ਉਸ ਨੌਜਵਾਨ ਨੂੰ ਕਹਿੰਦੇ ਤੂੰ ਵੀ ਮਨ ਨੂੰ ਨਾਮ ਦੀ ਜੱਫੀ ਦੇ। ਧਿਆਨ ਖਿੱਚਣ ਨਾਲ ਨਹੀਂ, ਵਸਾਉਣ ਨਾਲ ਆਉਂਦਾ ਹੈ। ਆਪਣੇ ਦਿਲ ਦੇ ਵਿੱਚ ਉਹਦਾ ਨਾਮ ਵਸਾ ਲੈ ਰੱਬ ਦਾ ਸੋਹਣੇ ਦਾ। ਫਿਰ ਅੰਤ ਵਿੱਚ ਉਹ ਫਕੀਰ ਕਹਿਣ ਲੱਗੇ, ਪੁੱਤਰ ਬਾਹਰ ਦੀ ਖਾਮੋਸ਼ੀ ਲੱਭਣ ਦੀ ਲੋੜ ਨਹੀਂ ਹੈ, ਅਸਲ ਧਿਆਨ ਤਾਂ ਅੰਦਰ ਦੀ ਖਾਮੋਸ਼ੀ ਨਾਲ ਜਨਮ ਲੈਂਦਾ ਹੈ ਭਾਈ। ਜਦ ਨਾਮ ਹੌਲੇ ਹੌਲੇ ਦਿਲ ਵਿੱਚ ਉਤਰਦਾ ਹੈ, ਉੱਥੇ ਇੱਕ ਚੁੱਪ ਪੈਦਾ ਹੁੰਦੀ ਹੈ। ਉਹੀ ਚੁੱਪ ਧਿਆਨ ਹੈ, ਉਹੀ ਚੁੱਪ ਬੰਦਗੀ ਹੈ। ਬਾਹਰ ਦੀਆਂ ਆਵਾਜ਼ਾਂ ਨੂੰ ਰੋਕਣ ਦੀ ਲੋੜ ਨਹੀਂ, ਅੰਦਰ ਦੇ ਸ਼ੋਰ ਨੂੰ ਰੋਕ। ਨਾਮ ਹੀ ਤੈਨੂੰ ਉਹ ਚੁੱਪ ਦੇਵੇਗਾ, ਖਾਮੋਸ਼ੀ ਦੇਵੇਗਾ, ਮੌਨ ਦੇਵੇਗਾ।
ਜਦ ਗੱਲਾਂ ਮੁੱਕੀਆਂ, ਇਹ ਰਹਿਮਤਾਂ ਭਰੀਆਂ, ਤਾਂ ਉਸ ਨੌਜਵਾਨ ਦੀ ਅੱਖਾਂ ਵਿੱਚ ਇੱਕ ਨਵੀਂ ਰੋਸ਼ਨੀ ਸੀ ਬਾਬਾ ਜੀ। ਉਸਨੇ ਹੱਥ ਜੋੜ ਕੇ ਉਸ ਸਾਈਂ ਲੋਕ ਨੂੰ, ਉਹ ਫਕੀਰ ਨੂੰ ਕਹਿਣ ਲੱਗਾ, ਬਾਬਾ ਜੀ ਅੱਜ ਮੈਨੂੰ ਸਮਝ ਆ ਗਿਆ ਕਿ ਮਨ ਦਾ ਭਟਕਣਾ ਹਾਰ ਨਹੀਂ ਹੈ। ਮੈਂ ਤਾਂ ਉਦੋਂ ਹੀ ਛੱਡ ਦਿੰਦਾ ਸੀ ਨਾ, ਮੈਨੂੰ ਲੱਗਦਾ ਸੀ ਮੈਂ ਤਾਂ ਹਾਰ ਗਿਆ, ਮੇਰਾ ਮਨ ਹੀ ਬਹੁਤ ਭਟਕਦਾ ਸੀ। ਇਹ ਤਾਂ ਭਾਈ ਸਾਧਨਾ ਦਾ ਦਰਵਾਜ਼ਾ ਹੈ ਤੇ ਸ਼ੁਰੂਆਤ ਹੈ। ਜਦੋਂ ਤੁਸੀਂ ਬਹਿ ਗਏ, ਮਨ ਭਟਕਣਾ ਸ਼ੁਰੂ ਹੋਇਆ, ਇੱਥੋਂ ਤਾਂ ਪਤਾ ਲੱਗਦਾ ਹੈ ਕਿ ਹੁਣ ਇਹ ਦਰਵਾਜ਼ਾ ਖੁੱਲ੍ਹਣ ਵਾਲਾ ਹੈ। ਮਨ ਬਥੇਰੇ ਰੋਲੇ ਪਾਏਗਾ, ਮਨ ਬਥੇਰੀਆਂ ਗੱਲਾਂ ਕਹੇਗਾ, ਪਰ ਛੱਡਣਾ ਨਹੀਂ ਹੈ ਰੱਬ ਦਾ ਨਾਮ, ਉਹ ਜਪਣਾ ਹੀ ਜਪਣਾ ਹੈ। ਨਾਮ ਦੀ ਡੋਰ ਹੀ ਕਹਿੰਦੇ। ਉਹ ਲੜਕਾ ਕਹਿਣ ਲੱਗਾ ਨੌਜਵਾਨ ਕਿ ਮਨ ਦਾ ਭਟਕਣਾ ਹਾਰ ਨਹੀਂ, ਮੈਨੂੰ ਪਤਾ ਲੱਗ ਗਿਆ ਇਹ ਸਾਧਨਾ ਦਾ ਦਰਵਾਜ਼ਾ ਹੈ। ਨਾਮ ਦੀ ਡੋਰ ਜਿਹੜੀ ਹੈ, ਰੱਬ ਦੇ ਨਾਮ ਦੀ ਡੋਰ ਜਿਹੜੀ ਹੈ, ਮੈਨੂੰ ਰੱਬ ਦੇ ਦਰ ਤੱਕ ਲੈ ਕੇ ਜਾਵੇਗੀ। ਤਾਂ ਉਸ ਵੇਲੇ ਉਹ ਫਕੀਰ ਕਹਿਣ ਲੱਗੇ, ਪੁੱਤਰ ਹੁਣ ਜਾ, ਜਿਵੇਂ ਜਿੱਥੇ ਵੀ ਹੋਵੇਂ, ਜਿੱਥੇ ਵੀ ਹੋਵੇਂ ਪ੍ਰੇਮ ਨਾਲ ਨਾਮ ਜਪ, ਮਨ ਭਟਕੇ ਤਾਂ ਡਰਨਾ ਨਹੀਂ, ਹੱਸ ਕੇ ਉਸ ਨੂੰ ਵਾਪਸ ਲਿਆ। ਇਹੀ ਤੇਰਾ ਰਾਹ ਹੈ, ਇਹੀ ਫਕੀਰਾਂ ਦਾ ਰਾਹ ਹੈ, ਇਹੀ ਇਬਾਦਤ ਵਾਲਿਆਂ ਦਾ ਰਾਹ ਹੈ। ਰੱਬ ਤੱਕ ਪਹੁੰਚਣ ਦਾ ਰਾਹ ਜਿਹੜਾ ਹੈ ਉਹ ਨਾਮ ਹੀ ਹੈ ਬਾਬਾ ਜੀ। ਹੁਣ ਇਹ ਜਿਹੜੀ ਸੂਫੀ ਫਕੀਰਾਂ ਦੀ ਕਹਾਣੀ ਹੈ ਇਹ ਇੱਥੇ ਜ਼ਰੂਰ ਮੁੱਕ ਜਾਂਦੀ ਹੈ, ਪਰ ਅਸਲ ਕਹਾਣੀ ਤਾਂ ਤੁਹਾਡੇ ਮਨ ਵਿੱਚ ਜਾਰੀ ਹੈ ਬਾਬਾ ਜੀ। ਜਦ ਤੁਸੀਂ ਨਾਮ ਨਾਲ ਜਿਉਂਦੇ ਹੋ, ਇਹੀ ਫਕੀਰ ਲੋਕ ਕਹਿ ਰਹੇ ਵੀ ਜਦੋਂ ਤੁਸੀਂ ਨਾਮ ਨਾਲ ਜਿਉਂਦੇ ਹੋ ਤਾਂ ਹਰ ਭਟਕਣ ਨੂੰ ਪ੍ਰੇਮ ਨਾਲ ਵਾਪਸ ਖਿੱਚਦਾ ਹੈ। ਜ਼ਰਾ ਗੌਰ ਕਰਨਾ, ਭਟਕਣਾ ਜਿਹੜਾ ਹੈ ਉਹ ਹਟ ਜਾਂਦਾ ਹੈ, ਉਹ ਪ੍ਰੇਮ ਉੱਥੇ ਵਸ ਜਾਂਦਾ ਹੈ। ਸੋ ਇਹ ਫਕੀਰਾਂ ਨੇ ਉਸ ਨੌਜਵਾਨ ਨੂੰ ਦੱਸਿਆ ਤਾਂ ਉਹਨੇ ਆਪਣੇ ਮੁਰਸ਼ਿਦ ਦੀਆਂ ਗੱਲਾਂ ਨੂੰ, ਆਪਣੇ ਉਸ ਫਕੀਰ ਦੀਆਂ ਗੱਲਾਂ ਨੂੰ ਦਿਲ 'ਚ ਵਸਾ ਲਿਆ ਬਾਬਾ ਜੀ, ਔਰ ਫਿਰ ਚੱਲ ਪਿਆ ਆਪਣੇ ਅਗਲੀਆਂ ਮੰਜ਼ਿਲਾਂ ਨੂੰ। ਕਿਉਂਕਿ ਬਿਨਾਂ ਮੁਰਸ਼ਿਦਾ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾ ਬਾਝ ਨਾ ਰਿੱਝਦੀ ਖੀਰ ਸਾਈਂ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਵਸਦਾ ਰਵੇ ਪੰਜਾਬ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।